ਅੱਜ ਅਸੀਂ ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਦੇ ਸੱਦੇ ਤੇ ਪੂਰੇ ਪੰਜਾਬ ਦੇ ਡੀਸੀ ਸਾਹਮਣੇ ਦਫ਼ਤਰਾਂ ਸਾਹਮਣੇ ਜਿਹੜਾ ਧਰਨਾ ਦੇ ਰਹੇ ਹਾਂ, ਕਿਉਂਕਿ ਨਰੇਗਾ ਕਾਨੂੰਨ ਜਿਹੜਾ ਇਹ ਦੋ ਹਜ਼ਾਰ ਪੰਜ ਦੇ ਵਿੱਚ ਪਾਸ ਹੋਇਆ, ਉਹਦੇ ਵਿੱਚ ਜਿਹੜੀ ਪੂਰੀ ਪਾਰਦਰਸ਼ਤਾ ਨਹੀਂ, ਭ੍ਰਿਸ਼ਟਾਚਾਰ ਜਿਹੜਾ ਵਾ ਉਹ ਘਰ ਕਰ ਚੁੱਕਾ ਵਾ। ਜਿਹੜੇ ਪਿੰਡਾਂ ਦੇ ਚੌਧਰੀ ਲੋਕ ਆ, ਉਹ ਆਪਣੇ ਬਾਕਸ ਜੌਬ ਕਾਰਡ ਬਣਾ ਕੇ ਆਪਣੇ ਪਰਿਵਾਰ ਦੇ ਜੀਆਂ ਦੇ ਖਾਤਿਆਂ 'ਚ ਪੈਸੇ ਪਵਾ ਕੇ ਇਹਦੇ ਵਿੱਚ ਬਹੁਤ ਵੱਡਾ ਭ੍ਰਿਸ਼ਟਾਚਾਰ ਕਰ ਰਹੇ ਆ। ਸੋ ਉਹਨੂੰ ਖਤਮ ਕਰਨਾ ਚਾਹੀਦਾ ਤੇ ਜਿਹੜੇ ਨਰੇਗਾ ਕਾਮੇ ਆ, ਕੰਮ ਕਰਨਾ ਚਾਹੁੰਦੇ ਆ, ਉਹਨਾਂ ਨੂੰ ਕੰਮ ਦੇਣਾ ਚਾਹੀਦਾ। ਕੰਮ ਦੇਣ ਤੋਂ ਬਾਅਦ ਉਹਨਾਂ ਨੂੰ ਸਮੇਂ ਸਿਰ ਜਿਹੜੀ ਆ ਉਹਨਾਂ ਦੀ ਬਣਦੀ ਜਿਹੜੀ ਉਜਰਤ ਆ, ਉਹਨਾਂ ਨੂੰ ਦੇਣੀ ਚਾਹੀਦੀ ਆ। ਜੇਕਰ ਇਹਨਾਂ ਨੇ ਨਾ ਕੰਮ ਦਿੱਤਾ, ਨਾ ਸਾਡੇ ਜਿਹੜੇ ਕੀਤੇ ਕੰਮ ਦੇ ਪੈਸੇ ਦਿੱਤੇ, ਤੇ ਅਸੀਂ ਇਸ ਸੰਘਰਸ਼ ਨੂੰ ਜਿਹੜਾ ਵਾ ਹੋਰ ਵੀ ਤਿੱਖਾ ਕਰਾਂਗੇ ਪੂਰੇ ਪੰਜਾਬ ਦੇ ਵਿੱਚ।
ਜਿਮਨੀ ਚੋਣ ਆ ਰਹੀ, ਕਿਸ ਤਰ੍ਹਾਂ ਲੈ ਕੇ?
ਜਿਹੜੀ ਜਿਮਨੀ ਚੋਣ ਤਰਨਤਾਰਨ ਤੋਂ ਆ ਰਹੀ ਆ, ਉਹਦੇ ਵਿੱਚ ਬੜੀ ਦੁੱਖ ਦੀ ਗੱਲ ਹੈ ਕਿ ਸਾਡੇ ਇੱਥੋਂ ਦੇ ਐਮਐਲਏ ਡਾਕਟਰ ਕਸ਼ਮੀਰ ਸਿੰਘ ਜੀ ਸੋਹਲ, ਉਹਨਾਂ ਦੇ ਦੇਹਾਂਤ ਹੋ ਗਿਆ, ਪਰ ਬਦਕਿਸਮਤੀ ਜਿਹੜੀ ਉਹ ਚੋਣ ਇੱਥੇ ਦੁਬਾਰਾ ਹੋਣੀ ਆ। ਜੇਕਰ ਸਰਕਾਰ ਨੇ ਇਸ ਕਾਨੂੰਨ ਦੇ ਵਿੱਚ ਪਾਰਦਰਸ਼ਤਾ ਨਾ ਲਿਆਂਦੀ, ਸਾਡੇ ਕਿਰਤੀ ਕਾਮਿਆਂ ਨੂੰ ਕੰਮ ਨਾ ਦਿੱਤਾ, ਕੀਤੇ ਕੰਮਾਂ ਦੇ ਪੈਸੇ ਨਾ ਦਿੱਤੇ, ਤੇ ਅਸੀਂ ਇਸ ਜਿਮਨੀ ਚੋਣ ਦੇ ਵਿੱਚ ਵੀ ਨਰੇਗਾ ਕਾਮੇ ਜਿਹੜੇ ਆ ਉਹ ਲਗਾਤਾਰ ਇਹਦਾ ਪਿੰਡਾਂ ਦੇ ਵਿੱਚ ਇਹਦਾ ਵਿਰੋਧ ਕਰਨਗੇ। ਇਹਨਾਂ ਸ਼ਬਦਾਂ ਦਾ ਧੰਨਵਾਦ।